ਕੋਈ ਵੀ ਲੋਕਾਂ ਦਾ ਪੈਸਾ ਨਾ ਰੱਖੋ ਤੇ ਤੁਸੀਂ ਇੰਨਾ ਕਮਾ ਰਹੇ ਹੋ ਤੇ ਛੋਟੀ ਛੋਟੀਆਂ ਰਕਮਾਂ ਆਪਣੇ ਕੋਲ ਰੱਖੀ ਦੀਆਂ ਨਹੀਂ ਹੁੰਦੀਆਂ ਕਿ ਮੈਨੂੰ ਉਹ ਰਾਹ ਤੁਰਨਾ ਪਵੇ ਜਿਹੜੇ ਤੁਹਾਨੂੰ ਪਸੰਦ ਨਹੀਂ ਆਉਣੇ। ਉਹ ਮੈਨੂੰ ਰਿਪੋਰਟ ਅੱਜ ਸ਼ਾਮ ਤੱਕ ਕਰੋ। ਕੋਈ ਵੀ ਇਹੋ ਜਿਹੀ ਹੋ ਰਹੀ ਹੈ, ਨਾ ਕਰਨ ਵਾਲੇ ਨੂੰ ਤੇ ਨਾ ਕਰਵਾਉਣ ਵਾਲੇ ਨੂੰ, ਸਾਨੂੰ ਦੋਵਾਂ ਨੂੰ ਸਾਡੀ ਕੋਈ ਸਪੋਰਟ ਨਹੀਂ ਹੈ ਜੀ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ ਜਿਹੜੀ ਧੱਕਾਸ਼ਾਹੀ ਜਾਂ ਕੋਈ ਬੰਦਾ ਹੁਣ ਕੰਮ ਕਰ ਰਿਹਾ ਉਸ ਪਾਸੇ ਨੂੰ ਅਸੀਂ ਜਾਈਏ ਤੇ ਬਟ ਸਾਰਿਆਂ ਦੇ ਕੰਮ ਬਰਾਬਰ ਹੋਣੇ ਚਾਹੀਦੇ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦੇ ਆ, ਕਿਉਂਕਿ ਲੋਕ ਸਫਰ ਨਹੀਂ ਹੋਣੇ ਚਾਹੀਦੇ, ਲੋਕਾਂ ਦਾ ਕੰਮ ਪੂਰਾ ਹੋਣਾ ਚਾਹੀਦਾ। ਜਿਹੜੇ ਲੋਕ ਕੋਈ ਸਾਡੀ ਸਪੋਰਟ 'ਚ ਖੜ੍ਹੇ ਨੇ, ਕਿਸੇ ਨੂੰ ਕੰਮ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ। ਮੈਨੂੰ ਬੇਸ਼ੱਕ ਹਰ ਪੰਦਰਾਂ ਦਿਨ ਬਾਅਦ ਇੱਥੇ ਦੁਬਾਰਾ ਮੀਟਿੰਗਾਂ ਕਰਨੀਆਂ ਪੈਣ, ਅਸੀਂ ਮੀਟਿੰਗਸ ਕਰਾਂਗੇ, ਹਰ ਕੰਮ ਦੀ ਅਪਡੇਟ ਲਵਾਂਗੇ ਤੇ ਬਿਨਾਂ ਪੱਖਪਾਤ ਤੋਂ। ਮੈਂ ਹੁਣ ਇਹਨਾਂ ਨਾਲ ਗੱਲ ਕਰਕੇ ਗਈ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ ਵੀ ਇਹਨਾਂ ਦੇ ਕੰਮ ਕਰਵਾਤੇ ਇਹਨਾਂ ਦੇ ਰਹਿ ਗਏ, ਸਾਰਿਆਂ ਦੇ ਕੰਮ, ਲੋਕਾਂ ਦੀ ਕੋਈ ਗਲਤੀ ਨਹੀਂ ਹੁੰਦੀ, ਨੁਮਾਇੰਦਾ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਲੋਕਾਂ ਦੇ ਕੰਮ ਨਹੀਂ ਰੁਕਣੇ ਚਾਹੀਦੇ। ਮੈਨੂੰ ਇਹ ਜਿੰਨੀਆਂ ਤੁਹਾਨੂੰ ਮੈਂ ਤਿੰਨ ਚਾਰ ਇਨਕੁਆਇਰੀਜ਼ ਕਹੀਆਂ ਨੇ, ਦੋ ਚਾਰ ਦਿਨਾਂ 'ਚ ਨਿਬੇੜ ਕੇ ਉਹਦੀ ਰਿਪੋਰਟ ਕਰੋ, ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਖੜ੍ਹ ਕੇ ਜਵਾਬ ਦੇਵਾਂਗੀ ਸਾਰਿਆਂ ਨੂੰ।
ਮੈਡਮ, ਜੇ ਕੋਈ ਗਲਤ ਟੈਂਡਰ ਪਾਉਂਦਾ, ਉਸ ਤੇ ਕੋਈ ਕਾਰਵਾਈ ਵੀ ਕੀਤੀ ਜਾਏਗੀ ਜੀ?
ਕਿਉਂ ਨਹੀਂ ਕੀਤੀ ਜਾਂਦੀ? ਗਲਤ ਟੈਂਡਰ ਪਾਊਗਾ ਤੇ ਸਸਪੈਂਡ, ਜਿਹੜੀ ਬਾਕੀ ਕਾਨੂੰਨੀ ਕਾਰਵਾਈ ਹੋਣੀ ਆ ਉਹ ਅਲੱਗ ਚੀਜ਼ ਹੈ। ਮੈਂ ਆਮ ਟੋਟਲੀ ਔਨ it, ਮੈਂ ਇਸੇ ਚੀਜ਼ ਉੱਪਰ ਆ, ਇਸੇ ਚੀਜ਼ ਉੱਪਰ ਗੌਰ ਕਰ ਰਹੀ ਹਾਂ। ਬਸ ਤੁਹਾਨੂੰ ਹੁਣ ਅੱਗੇ ਅੱਗੇ ਕਰਕੇ ਵਿਖਾਉਂਦੇ ਹਾਂ। ਅਸੀਂ ਉੱਥੇ ਕੋਈ ਵੀ ਕੰਸਟਰਕਸ਼ਨ ਕਰਨ ਨਹੀਂ ਦਿੱਤੀ ਜਿਹੜੀ ਵੀ ਗੈਰ ਕਾਨੂੰਨੀ ਹੈ, ਪਰ ਫਿਰ ਵੀ ਅੱਜ ਇਹ ਹੁਣ ਜਾਣਗੇ, ਉਹਦੀ ਵੀਡੀਓ ਬਣਾ ਕੇ ਪ੍ਰੋਪਰ ਮੈਨੂੰ ਭੇਜਣਗੇ ਕਿ ਜੇ ਉੱਥੇ ਕੋਈ ਵੀ ਗੈਰ ਕਾਨੂੰਨੀ ਕਾਰਵਾਈ ਕਾਨੂੰਨ ਤੋਂ ਬਾਹਰ ਜਾ ਕੇ ਕੀਤੀ ਜਾ ਰਹੀ ਹੈ, ਬਿਲਕੁਲ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਦਾ ਕਹਿਣਾ ਤੇ ਇਹ ਹੈ ਵੀ ਉੱਥੇ ਕਿਸੇ ਤਰੀਕੇ ਦੀ ਨਦੀ ਦੇ ਅੰਦਰ ਕੰਸਟਰਕਸ਼ਨ ਨਹੀਂ ਹੋ ਰਹੀ, ਜੇ ਹੋ ਰਹੀ ਹੈ ਤਾਂ ਇਹ ਸਾਡਾ ਕਿਸੇ ਨੂੰ ਕੋਈ ਸਹਿਯੋਗ ਨਹੀਂ ਹੈ, ਉਹਨੂੰ ਢਾਹ ਦਿਓ ਜਾ ਕੇ।
ਮੀਟਿੰਗ ਦੇ ਵਿੱਚ ਸੱਤਾਧਾਰੀ ਜੋ ਸੀਗੇ ਐਮਸੀ, ਉਹਨਾਂ ਦਾ ਦੋਸ਼ ਸੀਗਾ ਵੀ ਮੀਟਿੰਗ ਬਹੁਤ ਦੇਰ ਬਾਅਦ ਬੁਲਾਈ ਜਾਂਦੀ, ਅੱਠ ਮਹੀਨੇ ਬਾਅਦ ਜਾਂ ਤਿੰਨ ਮਹੀਨੇ ਬਾਅਦ, ਤੇ ਟਾਈਮ ਪੀਰੀਅਡ ਸ਼ਾਰਟ ਰਹਿ ਗਿਆ। ਹੁਣ ਮੀਟਿੰਗਾਂ ਦਾ ਕੀ ਸਿਲਸਿਲਾ ਰਹੇਗਾ ਅੱਗੇ?
ਦੇਖੋ, ਬਹੁਤ ਸਾਰੇ ਕੰਮ ਸੀ ਜਿਹੜੇ ਕੁਰਾਲੀ ਦੇ ਹੋਣ ਵਾਲੇ ਰਹਿੰਦੇ ਆ। ਮੇਰੇ ਖਿਆਲ 'ਚ ਪਹਿਲਾਂ ਅੱਠ ਮਹੀਨੇ ਬਾਅਦ ਮੀਟਿੰਗ ਬੁਲਾਈ ਗਈ, ਫਿਰ ਤਿੰਨ ਮਹੀਨੇ ਬਾਅਦ ਮੀਟਿੰਗ। ਹਰ ਮਹੀਨੇ ਪ੍ਰਧਾਨ ਜੀ ਨੂੰ ਮੈਂ ਕਿਹਾ ਹੈ ਕਿ ਹਰ ਮਹੀਨੇ ਮੀਟਿੰਗ ਬੁਲਾਓ ਤਾਂ ਕਿ ਐਮ ਸੀਜ਼ ਦੀਆਂ ਗੱਲਾਂ ਵੀ ਸੁਣੀਆਂ ਜਾ ਸਕਣ। ਐਮ ਸੀ ਆਪਣੇ ਵਾਰਡ ਦੇ ਨੁਮਾਇੰਦੇ ਹੁੰਦੇ ਆ, ਲੋਕਾਂ 'ਚ ਹਰ ਟਾਈਮ ਵਿਚਰਦੇ ਆ, ਉਹ ਹਰ ਮਹੀਨੇ ਜਦੋਂ ਅਪਡੇਟ ਕਰਨਗੇ ਵੀ ਕਿਹੜੇ ਕੰਮ ਹੋ ਗਏ, ਕਿਹੜੇ ਕੰਮ ਰਹਿ ਗਏ, ਫੇਰ ਹੀ ਜਿਹੜੇ ਕੰਮ ਉਹ ਸਿਰੇ ਚੜ੍ਹਨਗੇ। ਕੁਛ ਪਹਿਲਾਂ ਵਾਲੇ ਵੀ ਕੰਮ ਸਾਢੇ ਤਿੰਨ ਕਰੋੜ ਦੇ ਪੈਂਡਿੰਗ ਪਏ ਸੀ ਜਿਹੜੇ ਹੋਣ ਵਾਲੇ ਰਹਿੰਦੇ ਸੀ, ਤੇ ਜੇ ਹਰ ਮਹੀਨੇ ਮੀਟਿੰਗ ਕਮੇਟੀ ਦੀ ਹੁੰਦੀ ਰਹਿਣੀ ਹੈ ਤੇ ਲੋਕਾਂ ਦੇ ਕੰਮ ਫਿਰ ਰੁਕਣੇ ਨਹੀਂ ਹੈ। ਸੋ ਬਹੁਤ ਸਾਰੇ ਕੰਮ ਆ ਜਿਹੜੇ ਅੱਜ ਸਾਰੇ ਐਮ ਸੀ ਸਾਹਿਬਾਨਾਂ ਦੇ ਅਸੀਂ ਸੁਣੇ ਆ, ਜਿਨ੍ਹਾਂ ਨੂੰ ਪੰਦਰਾਂ, ਬਾਰਾਂ, ਤੇਰਾਂ ਤਰੀਕ ਦੀ ਅਸੀਂ ਮੀਟਿੰਗ ਹੁਣ ਦੁਬਾਰਾ ਰੱਖੀ ਹੈ, ਜਿਹਦੇ 'ਚੋਂ ਸਾਰੇ ਕੰਮ ਪਾ ਕੇ ਉਹ ਕੰਮਾਂ ਨੂੰ ਨੇਪਰੇ ਚਾੜਾਂਗੇ। ਕੁਛ ਕਮੀਆਂ ਰਹਿੰਦੀਆਂ ਨੇ, ਉਹ ਕਮੀਆਂ ਨੂੰ ਜੇ ਸੇਵਾ ਭਾਵਨਾ ਦੀ ਉਹਦੇ ਨਾਲ ਤੁਸੀਂ ਕਰੋਗੇ ਤਾਂ ਹਰ ਕੰਮ ਹੋ ਹੀ ਜਾਣਾ, ਕੋਈ ਪੈਸੇ ਦੀ ਕਮੀ ਨਹੀਂ ਹੁੰਦੀ, ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਜੀ।
ਮੈਡਮ, ਮਤਿਆਂ ਦੇ ਵਿੱਚ ਇੱਕ ਇਹ ਵੀ ਗੱਲ ਦੇਖੀ ਗਈ ਹੈ, ਪ੍ਰਧਾਨ ਜੀ ਦੇ ਵਾਰਡ ਦੇ ਵਿੱਚ ਤਕਰੀਬਨ ਅਠਾਸੀ ਲੱਖ ਦੇ ਮਤੇ ਪਾਏ ਗਏ ਹੈ, ਜਦਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਹੈ ਉਹਨਾਂ ਦੇ ਵਾਰਡ ਦੇ ਵਿੱਚ ਘੱਟ ਕੀਮਤ ਦੇ ਮਤੇ ਪਾਏ ਗਏ ਆ। ਉਸ ਬਾਰੇ ਵੀ ਗੱਲ ਹੋਈ ਕੋਈ?
ਦੇਖੋ, ਵਾਰਡ ਐਮਸੀਆਂ ਨੇ ਇਤਰਾਜ਼ ਜਤਾਇਆ ਕਿ ਕੁਛ ਦੇ ਕੰਮ ਘੱਟ ਪਾਏ ਗਏ ਆ, ਕੁਛ ਦੇ ਜ਼ਿਆਦਾ ਪਾਏ ਗਏ ਨੇ। ਇਸ ਤਰੀਕੇ ਸਾਡੀ ਜਿਹੜੀ ਪਾਰਟੀ ਹੈ, ਤੁਸੀਂ ਦੇਖੋ ਆਪ ਹੀ, ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ ਜਿਹੜੀ ਧੱਕਾਸ਼ਾਹੀ ਜਾਂ ਕੋਈ ਬੰਦਾ ਹੁਣ ਕੰਮ ਕਰ ਰਿਹਾ ਉਸ ਪਾਸੇ ਨੂੰ ਅਸੀਂ ਜਾਈਏ ਤੇ ਬਟ ਸਾਰਿਆਂ ਦੇ ਕੰਮ ਬਰਾਬਰ ਹੋਣੇ ਚਾਹੀਦੇ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦੇ ਆ, ਕਿਉਂਕਿ ਲੋਕ ਸਫਰ ਨਹੀਂ ਹੋਣੇ ਚਾਹੀਦੇ, ਲੋਕਾਂ ਦਾ ਕੰਮ ਪੂਰਾ ਹੋਣਾ ਚਾਹੀਦਾ। ਜਿਹੜੇ ਲੋਕ ਕੋਈ ਸਾਡੀ ਸਪੋਰਟ 'ਚ ਖੜ੍ਹੇ ਨੇ, ਕਿਸੇ ਨੂੰ ਕੰਮ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ। ਮੈਨੂੰ ਬੇਸ਼ੱਕ ਹਰ ਪੰਦਰਾਂ ਦਿਨ ਬਾਅਦ ਇੱਥੇ ਦੁਬਾਰਾ ਮੀਟਿੰਗਾਂ ਕਰਨੀਆਂ ਪੈਣ, ਅਸੀਂ ਮੀਟਿੰਗਸ ਕਰਾਂਗੇ, ਹਰ ਕੰਮ ਦੀ ਅਪਡੇਟ ਲਵਾਂਗੇ ਤੇ ਬਿਨਾਂ ਪੱਖਪਾਤ ਤੋਂ। ਮੈਂ ਹੁਣ ਇਹਨਾਂ ਨਾਲ ਗੱਲ ਕਰਕੇ ਗਈ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ ਵੀ ਇਹਨਾਂ ਦੇ ਕੰਮ ਕਰਵਾ ਤੇ ਇਹਨਾਂ ਦੇ ਰਹਿ ਗਏ, ਸਾਰਿਆਂ ਦੇ ਕੰਮ, ਲੋਕਾਂ ਦੀ ਕੋਈ ਗਲਤੀ ਨਹੀਂ ਹੁੰਦੀ, ਨੁਮਾਇੰਦਾ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਲੋਕਾਂ ਦੇ ਕੰਮ ਨਹੀਂ ਰੁਕਣੇ ਚਾਹੀਦੇ।
ਬਰਸਾਤਾਂ ਦਾ ਮੌਸਮ ਹੈ ਮੈਡਮ, ਅਹ ਪਿਛਲੀ ਵਾਰ ਵੀ ਬਾਰਾਂ ਮੰਦਿਰ ਦੇ ਕੋਲ ਜੋ ਮਕਾਨ ਖੜੇ ਸੀਗੇ ਜੀ, ਤੇ ਹੁਣ ਫਿਰ ਨਦੀ ਦੇ ਵਿੱਚ ਕੰਸਟਰਕਸ਼ਨ ਹੋ ਰਹੀ ਹੈ, ਇੱਕ ਨਾਮੀ ਕੰਪਨੀ ਵੱਲੋਂ ਕੀਤਾ ਜਾ ਰਿਹਾ। ਇਹ ਇਹ ਲੋਕਾਂ ਦੇ ਨਕਸ਼ੇ ਨਹੀਂ ਪਾਸ ਹੁੰਦੇ ਹੈਗੇ, ਨਦੀਆਂ ਦੇ ਵਿੱਚ ਕੰਸਟਰਕਸ਼ਨ ਹੋ ਰਹੀ ਹੈ।
ਨਹੀਂ, ਇਹ ਅਸੀਂ ਮੈਂ ਪਹਿਲਾਂ ਵੀ ਇਹਨਾਂ ਨੂੰ ਪਤਾ ਕਰਨ ਨੂੰ ਕਿਹਾ ਸੀ, ਈਓ ਸਾਹਿਬ ਦੀ ਜਾਣਕਾਰੀ ਦੇ ਮੁਤਾਬਕ ਵੀ ਅਸੀਂ ਉੱਥੇ ਕੋਈ ਵੀ ਕੰਸਟਰਕਸ਼ਨ ਕਰਨ ਨਹੀਂ ਦਿੱਤੀ ਜਿਹੜੀ ਵੀ ਗੈਰ ਕਾਨੂੰਨੀ ਹੈ, ਪਰ ਫਿਰ ਵੀ ਅੱਜ ਇਹ ਹੁਣ ਜਾਣਗੇ, ਉਹਦੀ ਵੀਡੀਓ ਬਣਾ ਕੇ ਪ੍ਰੋਪਰ ਮੈਨੂੰ ਭੇਜਣਗੇ ਕਿ ਜੇ ਉੱਥੇ ਕੋਈ ਵੀ ਗੈਰ ਕਾਨੂੰਨੀ ਕਾਰਵਾਈ ਕਾਨੂੰਨ ਤੋਂ ਬਾਹਰ ਜਾ ਕੇ ਕੀਤੀ ਜਾ ਰਹੀ ਹੈ, ਬਿਲਕੁਲ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਦਾ ਕਹਿਣਾ ਤੇ ਇਹ ਹੈ ਵੀ ਉੱਥੇ ਕਿਸੇ ਤਰੀਕੇ ਦੀ ਨਦੀ ਦੇ ਅੰਦਰ ਕੰਸਟਰਕਸ਼ਨ ਨਹੀਂ ਹੋ ਰਹੀ, ਜੇ ਹੋ ਰਹੀ ਹੈ ਤਾਂ ਸਾਡਾ ਕਿਸੇ ਨੂੰ ਕੋਈ ਸਹਿਯੋਗ ਨਹੀਂ ਹੈ, ਉਹਨੂੰ ਢਾਹ ਦਿਓ ਜਾ ਕੇ। ਉਹ ਮੈਨੂੰ ਰਿਪੋਰਟ ਅੱਜ ਸ਼ਾਮ ਤੱਕ ਕਰੋ, ਕੋਈ ਵੀ ਇਹੋ ਜਿਹੀ ਹੋ ਰਹੀ ਹੈ, ਨਾ ਕਰਨ ਵਾਲੇ ਨੂੰ ਤੇ ਨਾ ਕਰਵਾਉਣ ਵਾਲੇ ਨੂੰ, ਸਾਨੂੰ ਦੋਵਾਂ ਨੂੰ ਸਾਡੀ ਕੋਈ ਸਪੋਰਟ ਨਹੀਂ ਹੈ ਜੀ। ਕਿ ਜਿਹੜੀਆਂ ਇੱਥੇ ਕਲੋਨੀਜ਼ ਨੇ, ਪੱਚੀ ਛੱਬੀ ਕਰੋੜ ਰੁਪਈਏ ਕੁਛ ਵੀ, ਛੱਬੀ ਕਰੋੜ ਰੁਪਈਏ ਦੇ ਲਗਭਗ ਪੈਸਾ ਖੜਾ ਹੈ, ਜਿਹੜੀ ਅਸੀਂ ਬਾਰਾਂ ਤਰੀਕ ਨੂੰ ਮੀਟਿੰਗ ਰੱਖ ਲਓ ਤੁਸੀਂ, ਬਾਰਾਂ ਤਰੀਕ ਨੂੰ ਮੀਟਿੰਗ ਰੱਖਾਂਗੇ ਤੇ ਉਹਦੇ 'ਚ ਵਿਸਥਾਰ 'ਚ ਚਰਚਾ ਕਰਾਂਗੇ।
ਹਾਂਜੀ, ਛੱਬੀ ਕਰੋੜ ਦੇ ਲਗਭਗ,
ਤੁਹਾਨੂੰ ਮੀਡੀਏ ਨੂੰ ਅੱਜ ਵੀ ਤੁਸੀਂ ਆਏ ਹੋਏ ਹੋ, ਮੈਂ ਕਿਹਾ ਸੀ ਵੀ ਜੇ ਵਿਧਾਨ ਸਭਾ ਦੀ ਕਾਰਗੁਜ਼ਾਰੀ ਸਾਰੇ ਮੀਡੀਆ ਦੇ ਸਾਹਮਣੇ ਹੁੰਦੀ ਆ ਤੇ ਨੋ ਡਾਊਟ ਜਿੱਥੇ ਲੋਕਾਂ ਲਈ ਅਸੀਂ ਕੰਮ ਪਾਸ ਕਰ ਰਹੇ ਹਾਂ ਉਹ ਵੀ ਮੀਡੀਆ ਦੇ ਸਾਹਮਣੇ ਹੋਣਾ ਚਾਹੀਦਾ ਵੀ ਸਾਰੀਆਂ ਚੀਜ਼ਾਂ ਕਿਸ ਤਰੀਕੇ ਪਾਸ ਕੀਤੀਆਂ ਜਾ ਰਹੀਆਂ ਨੇ। ਤੇ ਬਾਰਾਂ ਤਰੀਕ ਨੂੰ ਦੁਬਾਰਾ ਮੀਟਿੰਗ ਰੱਖਾਂਗੇ ਜਿਹਦੇ 'ਚ ਕਿੰਨੇ ਕਿਹੜੇ ਕੋਲੋਨਾਈਜ਼ਰ ਨੇ ਸਾਡੇ ਪੈਸੇ ਦੇਣੇ ਨੇ, ਖੁਦ ਮੈਂ ਆਉਂਗੀ, ਉਹਦੇ 'ਚ ਵਿਸਥਾਰ ਦੇ ਵਿੱਚ ਚਰਚਾ ਕਰਾਂਗੇ ਤੇ ਕਿਸੇ ਨੂੰ ਕੋਈ ਢਿੱਲ ਨਹੀਂ ਦਿੱਤੀ ਜਾਊਗੀ। ਕੋਈ ਵੀ ਲੋਕਾਂ ਦਾ ਪੈਸਾ ਨਾ ਰੱਖੋ, ਸਾਨੂੰ ਪੈਸੇ ਦੀ ਕੁਰਾਲੀ ਦੇ ਵਿੱਚ ਡਿਵੈਲਪਮੈਂਟ ਲਈ ਜ਼ਰੂਰਤ ਹੈ ਤੇ ਤੁਸੀਂ ਇੰਨਾ ਕਮਾ ਰਹੇ ਹੋ ਤੇ ਛੋਟੀ ਛੋਟੀਆਂ ਰਕਮਾਂ ਆਪਣੇ ਕੋਲ ਰੱਖੀ ਦੀਆਂ ਨਹੀਂ ਹੁੰਦੀਆਂ ਕਿ ਮੈਨੂੰ ਉਹ ਰਾਹ ਤੁਰਨਾ ਪਵੇ ਜਿਹੜੇ ਤੁਹਾਨੂੰ ਪਸੰਦ ਨਹੀਂ ਆਉਣੇ। ਤੇ ਮੈਂ ਪਹਿਲਾਂ ਵੀ ਕਿਹਾ ਵੀ ਇਸ ਚੱਕਰ ਦੇ ਵਿੱਚ ਕੋਈ ਵੀ ਨਾ ਰਵੇ ਵੀ ਕਿਸੇ ਨਾਲ ਕੋਈ ਪਾਰਸ਼ੈਲਿਟੀ ਕਰਨੀ ਆ ਜਾਂ ਕੋਈ ਮਤਭੇਦ ਕਰਨਾ, ਸਾਰਿਆਂ ਦਾ ਕੰਮ ਆ ਜਿਹੜੇ ਬਰਾਬਰ ਹੋਣਗੇ, ਲੋਕਾਂ ਦਾ ਕੋਈ ਕਸੂਰ ਨਹੀਂ, ਲੋਕਾਂ ਦੇ ਕੰਮ ਨਹੀਂ ਰੁਕਣਗੇ।
ਮੈਡਮ, ਸ਼ਹਿਰ 'ਚ ਕਈ ਕੰਮ ਹੈ ਜਿਹੜੇ ਬਿਨਾਂ ਟੈਂਡਰ ਤੋਂ ਹੋ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਿਨਾਂ ਟੈਂਡਰ ਤੋਂ ਮੇਰੇ ਕੋਲ ਰਿਪੋਰਟ ਆਈ, ਇਹ ਟੋਟਲੀ ਵਾਇਲੇਸ਼ਨ ਆਫ ਰੂਲਸ ਹੈ। ਇਹ ਇੱਕ ਤੁਸੀਂ ਕਾਨੂੰਨਾਂ ਤੋਂ ਕਾਨੂੰਨ ਤੋਂ ਬਾਹਰ ਹੋ ਕੇ ਜਾ ਰਹੇ ਹੋ। ਈਓ ਸਾਹਿਬ ਇਹ ਜਿਹੜੇ ਭਾਰਤ ਭੂਸ਼ਣ ਜੀ ਵੀ ਕਹਿ ਰਹੇ ਸੀ।
ਮੈਂ ਇਹਨਾਂ ਦੀ ਇਨਕੁਆਰੀ।
ਦੇਖੋ, ਇਹ ਤੇ ਸੱਤਾਧਾਰੀ ਪਾਰਟੀ ਦੇ ਐਮਸੀ ਨਹੀਂ ਹੈਗੇ, ਦੂਸਰੀ ਪਾਰਟੀ ਦੇ ਐਮਸੀਜ਼ ਨੇ। ਉਹ ਖੁਦ ਉਸ ਚੀਜ਼ ਤੇ ਐਲੀਗੇਸ਼ਨ ਲਗਾਉਂਦੇ ਪਏ ਵੀ ਜਗ੍ਹਾ ਜਗ੍ਹਾ ਉੱਤੇ ਕੰਮ ਪਹਿਲਾਂ ਤੋਂ ਹੋ ਰਹੇ ਨੇ, ਤੇ ਉਹਨੂੰ ਜਾ ਕੇ ਗਰਾਊਂਡ ਉੱਤੇ ਰਿਪੋਰਟ ਕਰੋ ਕਿ ਉਹ ਦੁਬਾਰਾ ਕਿਉਂ ਪਾਇਆ ਹੋਇਆ। ਇੱਕ ਰਿਪੋਰਟ ਹੋਰ ਆਈ ਹੈ ਕਿ ਪਹਿਲਾਂ ਕੰਮ ਦੇ ਪੈਸੇ ਜਾ ਚੁੱਕੇ ਨੇ, ਦੁਬਾਰਾ ਫਿਰ ਉਸੇ ਕੰਮ ਦੇ ਪੈਸੇ ਪਾਏ ਹੋਏ ਨੇ। ਸੋ ਲੋਕਾਂ ਦਾ ਪੈਸਾ ਆਪਾਂ ਖਰਾਬ ਨਹੀਂ ਕਰਨਾ। ਬੜੀ ਜ਼ਿੰਮੇਵਾਰੀ ਅਹੁਦੇ ਤੇ ਸਾਨੂੰ ਬਿਠਾਇਆ ਹੋਇਆ, ਬੜੀ ਲਗਨ ਨਾਲ, ਮਿਹਨਤ ਨਾਲ, ਇਮਾਨਦਾਰੀ ਨਾਲ ਜਿਹੜੇ ਸਾਰੇ ਕੰਮ ਆ ਉਹ ਨਿਬੇੜੇ ਜਾਣ। ਮੈਨੂੰ ਇਹ ਜਿੰਨੀਆਂ ਤੁਹਾਨੂੰ ਮੈਂ ਤਿੰਨ ਚਾਰ ਇਨਕੁਆਇਰੀਜ਼ ਕਹੀਆਂ ਨੇ, ਦੋ ਚਾਰ ਦਿਨਾਂ 'ਚ ਨਿਬੇੜ ਕੇ ਉਹਦੀ ਰਿਪੋਰਟ ਕਰੋ। ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਖੜ੍ਹ ਕੇ ਜਵਾਬ ਦੇਵਾਂਗੀ ਸਾਰਿਆਂ ਨੂੰ।
ਮੈਡਮ, ਜੇ ਕੋਈ ਗਲਤ ਟੈਂਡਰ ਪਾਉਂਦਾ, ਉਸ ਤੇ ਕੋਈ ਕਾਰਵਾਈ ਵੀ ਕੀਤੀ ਜਾਏਗੀ ਜੀ?
ਕਿਉਂ ਨਹੀਂ ਕੀਤੀ ਜਾਂਦੀ? ਗਲਤ ਟੈਂਡਰ ਪਾਊਗਾ ਤੇ ਸਸਪੈਂਡ, ਜਿਹੜੀ ਬਾਕੀ ਕਾਨੂੰਨੀ ਕਾਰਵਾਈ ਹੋਣੀ ਆ ਉਹ ਅਲੱਗ ਚੀਜ਼ ਹੈ। ਮੈਂ ਆਮ ਟੋਟਲੀ ਔਨ it, ਮੈਂ ਇਸੇ ਚੀਜ਼ ਉੱਪਰ ਹਾਂ, ਇਸੇ ਚੀਜ਼ ਉੱਪਰ ਗੌਰ ਕਰ ਰਹੀ ਹਾਂ। ਬਸ ਤੁਹਾਨੂੰ ਹੁਣ ਅੱਗੇ ਅੱਗੇ ਕਰਕੇ ਵਿਖਾਉਂਦੇ ਹਾਂ।